ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਬਹੁਤ ਸਾਰੇ ਕੈਂਡੀਡੇਟ ਦੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਆਏ ਸੀ ਕਿ ਸਰ, ਇਹ ਦੱਸੋ ਕਿ ਪਹਿਲੀ ਲਿਸਟ ਕਦੋਂ ਆਏਗੀ, ਕਿੰਨੇ ਕੈਂਡੀਡੇਟ ਦੀ ਆਏਗੀ, ਜੁਆਇਨਿੰਗ ਦਾ ਪ੍ਰੋਸੈਸ ਕੀ ਹੋਏਗਾ, ਮੈਰਿਟ ਕਿੰਨੀ ਡਾਊਨ ਜਾਏਗੀ ਜਾਂ ਹੋਰ ਵੀ ਜਿੰਨੇ ਡਾਊਟ ਆ, ਉਹ ਆਪਾਂ ਇਸ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ ਤੁਹਾਡੇ। ਸੋ ਇਸ ਲਈ ਚੈਨਲ ਤੇ ਨਵੇਂ ਜੁੜਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ, ਠੀਕ ਹੈ। ਸੋ ਹੁਣ ਆਪਾਂ ਵਨ ਬਾਈ ਵਨ ਜੋ ਹੈ ਤੁਹਾਡੇ ਡਾਊਟ ਲੈਂਦੇ ਆ। ਪਹਿਲਾ ਡਾਊਟ ਜੋ ਹੈ ਉਹ ਤੁਹਾਡਾ ਜੁਆਇਨਿੰਗ ਕਦੋਂ ਸ਼ੁਰੂ ਹੋਏਗੀ, ਇਹ ਹੈ। ਦੇਖੋ, 11 ਤਰੀਕ, 11 ਜੁਲਾਈ ਨੂੰ ਜੋ ਹੈ ਕੋਰਟ ਦੇ ਵਿੱਚ ਹੀਅਰਿੰਗ ਹੋਈ ਹੈ ਔਰ ਹੀਅਰਿੰਗ ਤੋਂ ਬਾਅਦ ਜੋ ਹੈ ਰਿਟਨ ਦੇ ਵਿੱਚ ਆਰਡਰ ਜੋ ਹੈ ਉਹ ਨਹੀਂ ਆਏ ਆ, ਠੀਕ ਹੈ। ਜਿਵੇਂ ਹੀ ਰਿਟਨ ਦੇ ਵਿੱਚ ਆਰਡਰ ਆਉਣਗੇ, ਡਿਪਾਰਟਮੈਂਟ ਦੇ ਵੱਲੋਂ ਜੋ ਵੀ ਕੋਰਟ ਦੇ ਵੱਲੋਂ ਜੋ ਡਿਪਾਰਟਮੈਂਟ ਨੂੰ ਹਦਾਇਤਾਂ ਹੋਣਗੀਆਂ, ਉਸ ਦੇ ਅਕੋਰਡਿੰਗ ਜੋ ਹੈ ਇਹ ਪ੍ਰੋਸੈਸ ਸ਼ੁਰੂ ਕੀਤਾ ਜਾ ਸਕਦਾ ਹੈ, ਠੀਕ ਹੈ। ਜੇਕਰ ਹਾਈ ਕੋਰਟ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਡਿਪਾਰਟਮੈਂਟ ਵਿਦਇਨ ਇੰਨੇ ਡੇਜ਼ ਦੇ ਵਿੱਚ ਕੀ ਹੈ ਇਹ ਭਰਤੀ ਨੂੰ ਕੰਪਲੀਟ ਕਰੇ, ਤਾਂ ਜਿਵੇਂ ਹੀ ਰਿਟਨ ਆਰਡਰ ਆਉਂਦੇ ਆ, ਉਸੇ ਦਿਨ ਤੁਹਾਨੂੰ ਜੋ ਹੈ ਜੁਆਇਨਿੰਗ ਦਾ ਪ੍ਰੋਸੈਸ ਜੋ ਹੈ ਸ਼ੁਰੂ ਹੁੰਦਾ ਆ ਨਜ਼ਰ ਆ ਸਕਦਾ, ਠੀਕ ਹੈ। ਇਸ ਤੋਂ ਇਲਾਵਾ ਬੀਐਡ ਵਾਲੇ ਜੋ ਹੈ ਉਹ ਐਲਪੀਏ ਦੀ ਤਿਆਰੀ ਕਰ ਸਕਦੇ ਆ ਜਾਂ ਡਬਲ ਬੈਂਚ 'ਤੇ ਜਾ ਸਕਦੇ ਆ। ਉਹ ਅਲੱਗ ਮੁੱਦਾ ਹੈ, ਉਸ ਦੇ ਉੱਪਰ ਆਪਾਂ ਅਲੱਗ ਤੋਂ ਇੱਕ ਵੀਡੀਓ ਦੇ ਵਿੱਚ ਡਿਸਕਸ ਕਰ ਲਾਂਗੇ। ਲੇਕਿਨ ਮੈਂ ਹੁਣ ਮੇਨਲੀ ਜੋ ਹੈ ਜੋ ਥੰਬਨੇਲ ਦਿੱਤਾ ਸਿਰਫ ਇਸ ਦੇ ਉੱਪਰ ਹੀ ਡਿਸਕਸ ਕਰਾਂਗਾ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੁਆਇਨਿੰਗ ਕਦੋਂ, ਠੀਕ ਹੈ। ਇਹ ਡਿਪੈਂਡ ਕਰੇਗਾ ਆਰਡਰ ਦੇ ਉੱਪਰ ਕਿ ਹਾਈ ਕੋਰਟ ਦੇ ਵੱਲੋਂ ਕੀ ਆਰਡਰ ਆਉਂਦੇ ਆ, ਲੇਕਿਨ ਜੁਆਇਨਿੰਗ ਦਾ ਪ੍ਰੋਸੈਸ ਕਿਵੇਂ ਹੋਏਗਾ ਉਹ ਮੈਂ ਪੂਰਾ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਸਕਦਾ, ਠੀਕ ਹੈ। ਜੇਕਰ ਹਾਈ ਕੋਰਟ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਜਾਂਦੇ ਆ ਕਿ ਜਲਦੀ ਤੋਂ ਜਲਦੀ ਇਸ ਭਰਤੀ ਨੂੰ ਕੰਪਲੀਟ ਕੀਤਾ ਜਾਵੇ, ਕਿਉਂਕਿ ਆਲਰੇਡੀ ਬਹੁਤ ਸਾਲ ਹੋ ਚੁੱਕੇ ਆ ਇਸ ਭਰਤੀ ਨੂੰ, ਠੀਕ ਹੈ, ਤਾਂ ਡਿਪਾਰਟਮੈਂਟ ਦੇ ਵੱਲੋਂ ਸਭ ਤੋਂ ਪਹਿਲਾਂ ਜੋ ਹੈ ਇੱਕ ਲੈਟਰ ਜਾਰੀ ਕੀਤਾ ਜਾਏਗਾ ਸਟੇਸ਼ਨ ਚੂਜ਼ ਕਰਨ ਦਾ, ਠੀਕ ਹੈ। ਜੇਕਰ ਸਟੇਸ਼ਨ ਚੂਜ਼ ਕਰਨ ਦਾ ਪ੍ਰੋਸੈਸ ਆਫਲਾਈਨ ਹੋਏਗਾ ਤਾਂ ਡਿਪਾਰਟਮੈਂਟ ਤੁਹਾਨੂੰ ਜੋ ਹੈ ਜਿੱਥੇ ਤੁਹਾਡੀ ਡੀਵੀ ਹੋਈ ਹੈ ਉੱਥੇ ਬੁਲਾਏਗਾ, ਠੀਕ ਹੈ। ਆਫਿਸ ਦੇ ਵਿੱਚ ਜਿੰਨੇ ਵੀ ਤੁਹਾਡੇ ਨੰਬਰ ਆ, ਨੰਬਰ ਵਾਈਜ਼ ਜੋ ਹੈ ਵਨ ਬਾਏ ਵਨ ਤੁਸੀਂ ਅੰਦਰ ਜਾਓਗੇ, ਸਟੇਸ਼ਨ ਚੂਜ਼ ਕਰੋਗੇ, ਠੀਕ ਹੈ। ਜੋ ਵੀ ਤੁਸੀਂ ਕਰਨਾ ਹੋਏਗਾ, ਫਿਰ ਉਹ ਸਟੇਸ਼ਨ ਦੇ ਵਿੱਚ ਜਿੰਨੀਆਂ ਸੀਟਾਂ ਹੋਣਗੀਆਂ ਖਾਲੀ, ਉਹ ਸਟੇਸ਼ਨ ਉਸ ਹਿਸਾਬ ਨਾਲ ਫਿਲ ਹੁੰਦਾ ਜਾਏਗਾ। ਉਸ ਤੋਂ ਬਾਅਦ ਜੇਕਰ ਡਿਪਾਰਟਮੈਂਟ ਔਨਲਾਈਨ ਪ੍ਰੋਸੈਸ ਸ਼ੁਰੂ ਕਰਦਾ ਹੈ, ਜੋ ਕਿ 6635 ਟਾਈਮ ਕੀਤਾ ਗਿਆ ਸੀ, ਤਾਂ ਇਸ ਦੇ ਵਿੱਚ ਕੀ ਹੈ, ਤੁਹਾਡੀ ਰਜਿਸਟ੍ਰੇਸ਼ਨ ਆਈਡੀ ਦੇ ਵਿੱਚ ਜੋ ਹੈ ਜਿੰਨੇ ਵੀ ਸਕੂਲ ਖਾਲੀ ਹੋਣਗੇ, ਸਕੂਲ ਦੇ ਵਿੱਚ ਸੀਟਾਂ ਖਾਲੀ ਹੋਣਗੀਆਂ, ਉਹ ਸਾਰੇ ਸ਼ੋਅ ਹੋਣਗੇ। ਤੁਸੀਂ ਕਿੰਨੇ ਸਕੂਲ ਚੂਜ਼ ਕਰਨੇ ਆ, ਇਹ ਤੁਹਾਡੇ 'ਤੇ ਡਿਪੈਂਡ ਹੈ। ਅਗਰ ਤੁਸੀਂ ਮੇਰੇ ਤੋਂ ਪੁੱਛੋਗੇ ਤਾਂ ਮੈਂ ਤੁਹਾਨੂੰ ਇਹ ਜ਼ਰੂਰ ਕਹਾਂਗਾ ਕਿ ਮੈਕਸੀਮਮ ਜੋ ਹੈ 30 ਪਲੱਸ ਸਕੂਲ ਜੋ ਹੈ ਉਹ ਜ਼ਰੂਰ ਚੂਜ਼ ਕਰੋ ਆਪਣੇ, ਜੋ ਵੀ ਤੁਹਾਨੂੰ ਨੇੜੇ ਲੱਗਦੇ ਆ, ਠੀਕ ਹੈ। ਉਹਨਾਂ ਦੇ ਵਿੱਚੋਂ ਕੋਈ ਇੱਕ ਨਾ ਇੱਕ ਮਿਲਣ ਦੀ ਜੋ ਹੈ ਉਹ ਸੰਭਾਵਨਾ ਹੋਏਗੀ, ਠੀਕ ਹੈ।
30 ਪਲੱਸ ਜਿੰਨੇ ਵੀ ਮਰਜ਼ੀ ਕਰ ਸਕਦੇ ਹੋ, 30 ਤੋਂ ਲੈ ਕੇ 50 ਵੀ ਕਰ ਸਕਦੇ ਹੋ, ਸਾਰੇ ਵੀ ਕਰ ਸਕਦੇ ਹੋ, ਉਹ ਤੁਹਾਡੇ 'ਤੇ ਡਿਪੈਂਡ ਹੈ, ਠੀਕ ਹੈ। ਹੁਣ ਦੂਸਰੀ ਗੱਲ ਜੋ ਹੈ, ਇਸ ਤੋਂ ਬਾਅਦ ਕੀ ਹੋਏਗਾ? ਜਦੋਂ ਤੁਸੀਂ ਸਕੂਲ ਚੂਜ਼ ਕਰ ਲਓਗੇ, ਇਸ ਲਈ ਤੁਹਾਨੂੰ ਸਕੂਲ ਚੂਜ਼ ਕਰਨ ਲਈ ਇੱਕ ਹਫ਼ਤੇ ਦਾ ਜੋ ਹੈ ਉਹ ਸਮਾਂ ਦਿੱਤਾ ਜਾਏਗਾ ਕਿ ਤੁਸੀਂ ਇੱਕ ਹਫ਼ਤੇ ਦੇ ਆਸ-ਪਾਸ ਜੋ ਹੈ ਉਹ ਤੁਸੀਂ ਆਪਣੇ ਜਿੰਨੇ ਵੀ ਸਕੂਲ ਚੂਜ਼ ਕਰਨੇ ਆ, ਉਹ ਚੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਜਦੋਂ ਤੁਸੀਂ ਸਕੂਲ ਚੂਜ਼ ਕਰ ਲਓਗੇ ਤਾਂ ਡਿਪਾਰਟਮੈਂਟ ਜੋ ਹੈ ਉਹ ਇੱਕ ਹੋਰ ਲੈਟਰ ਜਾਰੀ ਕਰੇਗਾ। ਇਹ ਲੈਟਰ ਹੋਏਗਾ ਸਟੇਸ਼ਨ ਅਲੋਟ ਦਾ, ਕਿ ਸਟੇਸ਼ਨ ਜੋ ਹੈ ਉਹ ਅਲੋਟ ਹੋ ਚੁੱਕੇ ਆ। ਇਹ ਅਲੋਟ ਜੇਕਰ ਤੁਹਾਨੂੰ ਔਨਲਾਈਨ ਪ੍ਰੋਸੈਸ ਜੋ 6635 ਵਾਲਾ ਫੋਲੋ ਕੀਤਾ ਗਿਆ, ਤਾਂ ਸੇਮ ਰਜਿਸਟ੍ਰੇਸ਼ਨ ਆਈਡੀ ਦੇ ਵਿੱਚ ਤੁਹਾਡਾ ਜੋ ਕਾਲਮ ਲੈਫਟ ਸਾਈਡ ਬਣਿਆ ਹੁੰਦਾ, ਸਭ ਤੋਂ ਉੱਪਰ ਜੋ ਹੈ ਤੁਹਾਨੂੰ ਇੱਥੇ ਸਟੇਸ਼ਨ ਅਲੋਟ ਵਾਲਾ ਜੋ ਹੈ ਨਿਊ ਕਾਲਮ ਦਿਖੇਗਾ। ਜਦੋਂ ਤੁਸੀਂ ਉਸ ਦੇ ਉੱਪਰ ਕਲਿੱਕ ਕਰੋਗੇ ਤਾਂ ਇੱਥੇ ਜੋ ਰਾਈਟ ਸਾਈਡ ਹੈ, ਜੋ ਵੀ ਤੁਹਾਨੂੰ ਸਟੇਸ਼ਨ ਅਲੋਟ, ਸਕੂਲ ਅਲੋਟ ਹੋਇਆ ਹੋਏਗਾ, ਉਹ ਤੁਹਾਨੂੰ ਸ਼ੋ ਹੋ ਜਾਏਗਾ ਔਰ ਨੀਚੇ ਥੱਲੇ ਇੱਕ ਡੇਟ ਮੈਂਸ਼ਨ ਹੋਏਗੀ ਕਿ ਤੁਸੀਂ ਇੰਨੀ ਡੇਟ ਦੇ ਵਿੱਚ ਜੋ ਹੈ ਉਹ ਆਪਣਾ ਆਫਰ ਲੈਟਰ ਪ੍ਰਾਪਤ ਕਰਨਾ ਔਰ ਕਿੱਥੋਂ ਪ੍ਰਾਪਤ ਕਰਨਾ, ਉਹ ਵੀ ਮੈਂਸ਼ਨ ਹੋਏਗਾ, ਠੀਕ ਹੈ। ਬਕਾਇਦਾ ਡਿਪਾਰਟਮੈਂਟ ਇਸ ਲਈ ਗਾਈਡਲਾਈਨ ਜੋ ਹੈ ਉਹ ਜਾਰੀ ਕਰੇਗਾ। ਵਿਦਇਨ ਕਿੰਨੇ ਡੇਜ਼ ਜੋ ਹੈ ਉਹ ਤੁਸੀਂ ਉਹ ਉੱਥੇ ਜਾ ਕੇ ਆਪਣਾ ਆਫਰ ਲੈਟਰ ਲੈਣਾ ਹੁੰਦਾ, ਇਹ ਮੈਂਸ਼ਨ ਹੁੰਦਾ ਵਿੱਚ, ਠੀਕ ਹੈ। ਫਿਰ ਵੀ ਵਿਦਇਨ 10 ਡੇਜ਼ ਜੋ ਹੈ ਤੁਸੀਂ ਸਕੂਲ ਦੇ ਵਿੱਚ ਜੁਆਇਨਿੰਗ ਕਰਨਾ ਹੁੰਦਾ। ਓਕੇ, ਸੋ ਕਰੀਬ ਕਰੀਬ ਇਸ ਪੂਰੇ ਪ੍ਰੋਸੈਸ ਨੂੰ, ਸਟੇਸ਼ਨ ਚੂਜ਼ ਕਰਨ ਨੂੰ, ਸਟੇਸ਼ਨ ਅਲੋਟ ਨੂੰ 10 ਦਿਨ ਦਾ ਸਮਾਂ ਜੋ ਹੈ ਉਹ ਲੱਗ ਸਕਦਾ, ਠੀਕ ਹੈ। 10 ਦਿਨਾਂ ਦੇ ਵਿੱਚ ਆਫਰ ਲੈਟਰ ਜੋ ਹੈ ਉਹ ਤੁਹਾਡੇ ਹੱਥ ਹੋਣਗੇ। ਉਸ ਤੋਂ ਬਾਅਦ ਕੀ ਪ੍ਰੋਸੈਸ ਹੋਏਗਾ? ਜਦੋਂ ਤੁਸੀਂ ਆਫਰ ਲੈਟਰ ਲਓਗੇ, ਠੀਕ ਹੈ, ਆਫਰ ਲੈਟਰ ਲਈ ਕੀ ਕੀ ਚਾਹੀਦੇ ਆ, ਕੀ ਕੀ ਡਾਕੂਮੈਂਟ ਚਾਹੀਦੇ ਆ, ਉਹ ਮੈਂ ਤੁਹਾਨੂੰ ਅਲੱਗ ਤੋਂ ਜ਼ਰੂਰ ਵੀਡੀਓ ਦੇ ਵਿੱਚ ਦੱਸਾਂਗਾ। ਜੇ ਤੁਸੀਂ ਇਸ ਵੀਡੀਓ ਦੇ ਵਿੱਚ ਕਹੋਗੇ ਤਾਂ ਫਿਰ ਵੀ ਮੈਂ ਸ਼ੋਰਟ ਦੇ ਵਿੱਚ ਦੱਸ ਦਿੰਦਾ। ਜਿੰਨੇ ਵੀ ਡਾਕੂਮੈਂਟ ਤੁਸੀਂ ਡੀਵੀ ਫਾਈਲ ਦੇ ਵਿੱਚ ਲਗਾ ਕੇ ਗਏ ਸੀ ਡੀਵੀ ਕਰਵਾਉਣ ਲਈ, ਉਹ ਸਾਰੇ ਚਾਹੀਦੇ ਆ। ਉਸ ਤੋਂ ਇਲਾਵਾ ਵੀ ਕੁਝ ਫੋਰਮ ਚਾਹੀਦੇ ਆ ਜੋ ਕਿ ਮੇਰੇ ਕੋਲ ਸੇਵ ਪਏ ਆ। ਮੈਂ ਤੁਹਾਨੂੰ ਪੂਰੇ ਸ਼ੋਅ ਕਰਕੇ ਦਿਖਾਵਾਂਗਾ ਕਿ ਇਹ ਫੋਰਮ ਜੋ ਹੈ ਉਹ ਤੁਸੀਂ ਫਿਲ ਕਰਨੇ ਹੁੰਦੇ ਆ, ਠੀਕ ਹੈ। ਉਹ ਫੋਰਮ ਤੁਹਾਨੂੰ ਵੀਡੀਓ ਦੇ ਵਿੱਚ ਵੀ ਦੇਖਣ ਨੂੰ ਮਿਲ ਜਾਣਗੇ, ਟੈਲੀਗ੍ਰਾਮ 'ਤੇ ਵੀ ਸ਼ੇਅਰ ਕਰ ਦਿੱਤੇ ਜਾਣਗੇ ਤਾਂ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਹੋਏ, ਠੀਕ ਹੈ। ਉਸ ਤੋਂ ਬਾਅਦ ਅਗਲਾ ਪ੍ਰੋਸੈਸ ਕੀ ਹੋਏਗਾ ਕਿ ਤੁਸੀਂ ਆਪਣੇ ਆਫਰ ਲੈਟਰ ਜੋ ਹੈ ਉਹ ਲੈਣ ਜਾਓਗੇ। ਆਫਰ ਲੈਟਰ ਲੈਣ ਤੋਂ ਬਾਅਦ ਜੋ ਹੈ ਕੁਝ ਕੈਂਡੀਡੇਟ ਪੁੱਛ ਰਿਹਾ ਕਿ ਮੈਡੀਕਲ ਜੋ ਹੈ ਉਹ ਕਦੋਂ ਕਰਵਾਉਣਾ। ਦੇਖੋ, ਜਦੋਂ ਤੁਹਾਨੂੰ ਆਫਰ ਲੈਟਰ ਮਿਲ ਜਾਏਗਾ, ਤੁਸੀਂ ਆਫਰ ਲੈਟਰ ਲੈਣ ਤੋਂ ਬਾਅਦ ਹੀ ਮੈਡੀਕਲ ਕਰਵਾਓਗੇ, ਠੀਕ ਹੈ, ਕਿਉਂਕਿ ਮੈਡੀਕਲ ਫਾਈਲ ਦੇ ਵਿੱਚ ਜੋ ਤੁਹਾਡਾ ਆਫਰ ਲੈਟਰ ਹੈ ਉਸ ਦੀ ਕਾਪੀ ਲੱਗਦੀ ਹੈ, ਠੀਕ ਹੈ, ਫੋਟੋਕਾਪੀ ਲੱਗਦੀ ਹੈ, ਨਾਲ 10th ਦਾ ਸਰਟੀਫਿਕੇਟ ਲੱਗਦਾ ਹੈ, ਨਾਲ ਤੁਹਾਡਾ ਜੋ ਹੈ ਆਈਡੀ ਕਾਰਡ ਦੀ ਫੋਟੋਕਾਪੀਜ਼ ਜੋ ਹੈ ਉਹ ਮੈਂਸ਼ਨ ਹੁੰਦੀ ਹੈ, ਨਾਲ ਮੈਡੀਕਲ ਫਾਈਲ ਦਾ ਜੋ ਵੀ ਪ੍ਰੋਸੈਸ ਹੁੰਦਾ, ਜੋ ਵੀ ਪੇਜਿਸ ਹੁੰਦੇ ਆ, ਉਹ ਮੈਂਸ਼ਨ ਹੁੰਦੇ ਆ। ਔਰ ਮੈਡੀਕਲ ਕਰਵਾਉਣਾ ਕਿੱਥੇ ਹੈ? ਜਿਸ ਡਿਸਟ੍ਰਿਕਟ ਦੇ ਵਿੱਚ ਤੁਹਾਡੀ ਜੁਆਇਨਿੰਗ ਹੋਏਗੀ, ਉਸ ਡਿਸਟ੍ਰਿਕਟ ਦੇ ਸਿਵਲ ਹੋਸਪਿਟਲ ਦੇ ਵਿੱਚੋਂ ਮੈਡੀਕਲ ਤੁਸੀਂ ਕਰਵਾਉਣਾ, ਠੀਕ ਹੈ।
ਇਹ ਪ੍ਰੋਸੈਸ ਹੋਏਗਾ ਮੈਡੀਕਲ ਦਾ, ਠੀਕ ਹੈ। ਹੁਣ ਮੈਡੀਕਲ ਕਰਵਾਉਣ ਤੋਂ ਬਾਅਦ ਤੁਸੀਂ ਆਪਣੇ BPO office ਜਾਓਗੇ। BPO office ਜਾ ਕੇ ਜੋ ਤੁਹਾਡੀ ਪੂਰੀ ਸੇਮ ਫਾਈਲ ਜੋ ਹੈ, ਡਾਕੂਮੈਂਟ ਵੈਰੀਫਿਕੇਸ਼ਨ ਟਾਈਮ ਲੱਗੀ ਸੀ, ਉਸ ਫਾਈਲ ਦੇ ਵਿੱਚ ਮੈਡੀਕਲ ਅਟੈਚ ਹੋਏਗਾ, ਹੋਰ ਡਾਕੂਮੈਂਟ ਵੀ ਅਟੈਚ ਹੋਣਗੇ, ਉਹ ਤੁਹਾਡੇ ਨਾਲ ਸਾਰੇ ਸ਼ੇਅਰ ਕੀਤੇ ਜਾਣਗੇ, ਠੀਕ ਹੈ। ਉਹ ਫਿਰ ਤੁਸੀਂ ਆਪਣੀ ਫਾਈਲ ਜੋ ਹੈ BPO office ਦੇ ਵਿੱਚ ਸਬਮਿਟ ਕਰੋਗੇ। BPO office ਦੇ ਵੱਲੋਂ ਤੁਹਾਨੂੰ ਜੋ ਹੈ ਇੱਕ ਲੈਟਰ ਜਾਰੀ ਕੀਤਾ ਜਾਏਗਾ, ਇੱਕ ਡਿਸਪੈਚ ਨੰਬਰ ਦਿੱਤਾ ਜਾਏਗਾ। ਉਸ ਡਿਸਪੈਚ ਨੰਬਰ ਨੂੰ ਲੈ ਕੇ ਤੁਸੀਂ ਆਪਣੇ ਸਕੂਲ ਜਾਓਗੇ, ਠੀਕ ਹੈ। ਸਕੂਲ ਦੇ ਵਿੱਚ ਤੁਸੀਂ ਆਪਣੀ ਹਾਜ਼ਰੀ ਲਗਵਾਓਗੇ। ਹਾਜ਼ਰੀ ਕਦੋਂ ਲਗਵਾਉਣੀ ਹੁੰਦੀ ਹੈ, ਇਸ ਨੂੰ ਲੈ ਕੇ ਕਾਫੀ ਸਾਰੇ ਕੈਂਡੀਡੇਟ ਪੁੱਛਦੇ ਆ ਕਿ ਸਰ, ਦੁਪਹਿਰ ਤੋਂ ਪਹਿਲਾਂ ਜੁਆਇਨ ਕਰਨਾ ਹੈ ਜਾਂ ਦੁਪਹਿਰ ਤੋਂ ਬਾਅਦ ਜੁਆਇਨ ਕਰਨਾ ਹੈ? ਦੇਖੋ, ਦੁਪਹਿਰ ਤੋਂ ਪਹਿਲਾਂ ਹੀ ਜੁਆਇਨ ਕਰੋ, ਠੀਕ ਹੈ। ਦੁਪਹਿਰ ਤੋਂ ਪਹਿਲਾਂ ਜੁਆਇਨ ਕਰਨ ਦੇ ਨਾਲ ਜੋ ਹੈ ਸੈਲਰੀ ਪੂਰੇ ਦਿਨ ਦੀ ਮਿਲਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੇ ਬੈਨੀਫਿਟ ਹੁੰਦੇ ਆ, ਸੀਨੀਓਰਟੀ ਵਗੈਰਾ ਦਾ ਇਸ਼ੂ ਹੁੰਦਾ ਹੈ। ਬਾਕੀ ਉਹ ਗੱਲਾਂ ਬਾਅਦ ਦੇ ਵਿੱਚ ਕਰਾਂਗੇ, ਜਦੋਂ ਤੁਹਾਡਾ ਡਿਪਾਰਟਮੈਂਟ ਨੇ ਪ੍ਰੋਸੈਸ ਸ਼ੁਰੂ ਕਰ ਦਿੱਤਾ, ਠੀਕ ਹੈ। ਸਕੂਲ ਦੇ ਵਿੱਚ ਜਦੋਂ ਤੁਸੀਂ ਪਹੁੰਚ ਗਏ ਤਾਂ ਹਾਜ਼ਰੀ ਮਿਲ ਜੇਗੀ, ਉੱਥੇ ਹਾਜ਼ਰੀ ਰਿਪੋਰਟ ਬਣੇਗੀ, ਉਹ ਤੁਸੀਂ BPO office submit ਕਰਨੀ ਹੁੰਦੀ ਹੈ। ਉਸ ਤੋਂ ਬਾਅਦ ਦਾ ਜਿੰਨਾ ਵੀ ਪ੍ਰੋਸੈਸ ਹੈ, ਉਹ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਇੱਕ ਅਲੱਗ ਵੀਡੀਓ ਦੇ ਵਿੱਚ ਕਵਰ ਕਰ ਦਿੱਤਾ ਜਾਏਗਾ, ਠੀਕ ਹੈ। ਸੋ ਬੇਸਿਕਲੀ ਇਹ ਪੂਰਾ ਬਰੀਫ ਦੇ ਵਿੱਚ ਮੈਂ ਜੁਆਇਨਿੰਗ ਦਾ ਪ੍ਰੋਸੈਸ ਜੋ ਹੈ ਉਹ ਤੁਹਾਨੂੰ ਦੱਸਤਾ। ਹੁਣ ਗੱਲ ਕਰਦੇ ਹਾਂ ਕਿ ਪਹਿਲੀ ਲਿਸਟ ਜੋ ਹੈ ਉਹ ਕਦੋਂ ਆਉਣ ਦੀ ਸੰਭਾਵਨਾ ਹੈ। ਦੇਖੋ, ਇਹ ਡਿਪੈਂਡ ਕਰੇਗਾ 11 ਜੁਲਾਈ ਦੇ ਆਰਡਰ ਦੇ ਉੱਪਰ, ਠੀਕ ਹੈ। 11 ਜੁਲਾਈ ਦੇ ਆਰਡਰ ਦੇ ਵਿੱਚ ਜੇਕਰ ਕਿਹਾ ਜਾਂਦਾ ਹੈ ਕਿ ਜਿੰਨੀ ਜਲਦੀ ਹੋ ਸਕੇ ਡਿਪਾਰਟਮੈਂਟ ਭਰਤੀ ਪੂਰੀ ਕਰੇ, ਤਾਂ ਪਹਿਲੀ ਲਿਸਟ ਤੁਹਾਨੂੰ ਅਗਲੇ ਦਿਨ ਨੂੰ ਹੀ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਵਿੱਚ ਜਿੰਨੇ ਵੀ ਐਲੀਜੀਬਲ ਕੈਂਡੀਡੇਟ ਹੋਣਗੇ, ਜਿੰਨੇ ਵਿਦ ਹੈਲਡ ਕੈਂਡੀਡੇਟ ਹੋਣਗੇ, ਉਹ ਸਾਰੇ ਦੇਖਣ ਨੂੰ ਮਿਲਣਗੇ। ਵਿਦ ਹੈਲਡ ਦਾ ਮਤਲਬ ਇਹ ਹੈ ਕਿ ਕਿਸੇ ਦੇ ਡਾਕੂਮੈਂਟ ਜੋ ਹੈ ਉਹ ਰਹਿ ਗਏ ਹੋਣਗੇ, ਤਾਂ ਉਹ ਡਿਪਾਰਟਮੈਂਟ ਜਾ ਕੇ ਆਪਣੇ ਡਾਕੂਮੈਂਟ ਸਬਮਿਟ ਕਰਵਾ ਸਕਦਾ ਹੈ, ਠੀਕ ਹੈ। ਪਿਛਲੀ ਵਾਰੀ ਸ਼ਾਇਦ ਜੋ ਹੈ 6635 ਟਾਈਮ ਕੁਝ ਅਦਰ ਸਟੇਟ ਦੇ ਕੈਂਡੀਡੇਟ ਨੂੰ ਵਿਦ ਹੈਲਡ ਰੱਖਿਆ ਗਿਆ ਸੀ, ਠੀਕ ਹੈ। ਸੋ ਹੁਣ ਡਿਪਾਰਟਮੈਂਟ ਕੀ ਕਰਦਾ ਹੈ, ਇਹ ਡਿਪਾਰਟਮੈਂਟ ਦੇ ਉੱਪਰ ਹੈ। ਲੇਕਿਨ ਪਹਿਲੀ ਲਿਸਟ ਦੇ ਵਿੱਚ ਕੁਝ ਇੱਦਾਂ ਦਾ ਪ੍ਰੋਸੈਸ ਹੁੰਦਾ ਹੈ ਕਿ ਐਲੀਜੀਬਲ ਕੈਂਡੀਡੇਟ ਔਰ ਵਿਦ ਹੈਲਡ ਕੈਂਡੀਡੇਟ ਦੋਵਾਂ ਦੀ ਲਿਸਟ ਆਉਂਦੀ ਹੈ। ਜੋ ਐਲੀਜੀਬਲ ਕੈਂਡੀਡੇਟ ਹੁੰਦੇ ਆ, ਉਹਨਾਂ ਨੂੰ ਆਫਰ ਲੈਟਰ ਜੋ ਹੈ ਉਹ ਜਾਰੀ ਹੋ ਜਾਂਦੇ ਆ ਔਰ ਵਿਦ ਹੈਲਡ ਨੂੰ ਕੁਝ ਸਮੇਂ ਬਾਅਦ ਹੋ ਜਾਂਦੇ ਆ, ਠੀਕ ਹੈ। ਹੋਣਗੇ ਦੋਵਾਂ ਨੂੰ ਹੀ, ਔਰ ਵਿਦ ਹੈਲਡ ਦੇ ਵਿੱਚ ਉਹੀ ਕੈਂਡੀਡੇਟ ਨੂੰ ਹੋਣਗੇ ਜਿਹੜੇ ਐਲੀਜੀਬਲ ਹੋਣਗੇ, ਜਿਨ੍ਹਾਂ ਦੇ ਡਾਕੂਮੈਂਟ ਜੋ ਕੁਆਲੀਫਿਕੇਸ਼ਨ ਯੋਗਤਾਵਾਂ ਨੇ ਉਹ ਸਾਰੀਆਂ ਕੰਪਲੀਟ ਕਰਦਾ ਹੋਏਗਾ ਤਾਂ, ਠੀਕ ਹੈ। ਉਸ ਤੋਂ ਬਾਅਦ ਪਹਿਲੀ ਲਿਸਟ ਕਿੰਨੇ ਕੈਂਡੀਡੇਟ ਦੀ ਆਏਗੀ? ਦੇਖੋ, ਜੇਕਰ ਡਿਪਾਰਟਮੈਂਟ ਇਹ ਭਰਤੀ ਵਿਦ ਬੈਕਲੋਗ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਠੀਕ ਹੈ, ਤਾਂ ਕਿਉਂਕਿ ਬੈਕਲੋਗ ਦੇ ਅਨੁਸਾਰ ਜੋ 1664 ਹੈ ਔਰ ਪਲੱਸ ਜਿੰਨੀਆਂ ਵੀ ਸੀਟਾਂ ਨੇ, ਜੋ ਪਲੱਸ ਵਾਲੀਆਂ ਸੀਟਾਂ ਨੇ ਉਹ ਬੈਕਲੋਗ ਦੇ ਵਿੱਚ ਹੈ, ਠੀਕ ਹੈ। 1664 ਜੋ ਹੈ ਇਹ ਦੂਸਰੀਆਂ ਸੀਟਾਂ ਨੇ। ਇਸ ਦੀ ਐਗਜ਼ਾਮਪਲ ਮੈਂ ਦਿੰਦਾ, ਜਿਵੇਂ SC MB category ਹੈ ਔਰ SC RO category ਹੈ, ਦੋਵਾਂ ਦੀਆਂ ਸੀਟਾਂ ਜੋ ਹੈ 170 70 ਨੇ, ਠੀਕ ਹੈ। ਲੇਕਿਨ ਇੱਥੇ ਵਿਦ ਬੈਕਲੌਗ ਜੋ ਹੈ ਉਹ ਨੀਅਰ ਅਬਾਊਟ 297 ਔਰ 298 ਦੇ ਕਰੀਬ ਜੋ ਹੈ ਦੋਵਾਂ ਦੀਆਂ ਸੀਟਾਂ ਨੇ। ਜੇਕਰ ਤੁਹਾਨੂੰ ਲਿਸਟ ਦੇ ਵਿੱਚ ਇਹ ਡਾਟਾ 170 ਤੋਂ ਘੱਟ ਦੇਖਣ ਨੂੰ ਮਿਲੇ SC RO ਦਾ, SC MB ਦਾ, ਤਾਂ ਤੁਸੀਂ ਖੁਦ ਹੀ ਸਮਝ ਜਾਇਓ ਕਿ ਇਹ ਵਿਦ ਬੈਕਲੌਗ ਜੋ ਹੈ ਲਿਸਟ ਨਹੀਂ ਆਈ ਹੈ। ਜੇਕਰ ਇਹ ਡਾਟਾ 170 ਪਲੱਸ ਨੂੰ ਦੇਖਣ ਨੂੰ ਮਿਲੇ ਤਾਂ ਪਤਾ ਲੱਗ ਜਾਏਗਾ ਕਿ ਇਹ ਬੈਕਲੌਗ ਦੇ ਨਾਲ ਆਈ ਹੈ। ਔਰ ਮੈਂ ਤੁਹਾਨੂੰ ਪਹਿਲੀ ਲਿਸਟ ਜੋ ਹੈ ਉਹ ਵਿਦ ਬੈਕਲੌਗ ਦੱਸਣ ਜਾ ਰਿਹਾ, ਵਿਦ ਬੈਕਲੌਗ, ਠੀਕ ਹੈ। ਵਿਦ ਬੈਕਲੌਗ ਮਤਲਬ ਕਿ ਪੂਰੀ ਕੰਪਲੀਟ 2364 ਦੀ ਲਿਸਟ, ਠੀਕ ਹੈ। ਜੇਕਰ ਡਿਪਾਰਟਮੈਂਟ ਵਿਦ ਬੈਕਲੌਗ ਲਿਸਟ ਜਾਰੀ ਕਰਦਾ ਹੈ ਤਾਂ ਤੁਹਾਨੂੰ ਨੀਅਰ ਅਬਾਊਟ ਜੋ ਹੈ 1400 ਤੋਂ ਲੈ ਕੇ 1500 ਕੈਂਡੀਡੇਟ ਦੀ ਪਹਿਲੀ ਲਿਸਟ ਦੇਖਣ ਨੂੰ ਮਿਲੇਗੀ, ਠੀਕ ਹੈ। ਪਹਿਲੀ ਲਿਸਟ ਜੋ ਹੈ ਉਹ 1400 ਤੋਂ ਲੈ ਕੇ 1500 ਕੈਂਡੀਡੇਟ ਦੀ ਹੋਏਗੀ ਨੀਅਰ ਅਬਾਊਟ। ਇਹ ਇੱਕ ਅਪਰੋਕਸੀਮੇਟ ਡਾਟਾ ਹੈ। 1400 ਤੋਂ ਲੈ ਕੇ 1500 ਦਾ ਮਤਲਬ ਇਹ ਹੈ ਕਿ 1300 ਵੀ ਹੋ ਸਕਦਾ ਇਹ ਡਾਟਾ ਔਰ 1600 ਵੀ ਹੋ ਸਕਦਾ ਹੈ, ਠੀਕ ਹੈ। 100 200 ਉੱਪਰ ਥੱਲੇ ਹੋ ਸਕਦਾ, ਠੀਕ ਹੈ। ਅਪਰੋਕਸੀਮੇਟ ਇਹੀ ਹੋਏਗਾ ਕਿ ਕਰੀਬ ਕਰੀਬ ਇੰਨੇ ਕੈਂਡੀਡੇਟ ਦੀ ਪਹਿਲੀ ਲਿਸਟ ਜੋ ਹੈ ਉਹ ਜਾਰੀ ਹੋ ਸਕਦੀ ਹੈ, ਠੀਕ ਹੈ। ਹੁਣ ਤੁਹਾਡਾ ਜੋ ਡਾਊਟ ਹੈ ਕਿ ਜੋ ਮੈਰਿਟ ਹੈ ਉਹ ਡਾਊਨ ਜਾਏਗੀ ਜਾਂ ਨਹੀਂ, ਮੈਰਿਟ ਡਾਊਨ ਜਾਏਗੀ, ਇਸ ਦਾ ਆਨਸਰ ਹੈ ਯੈਸ, ਠੀਕ ਹੈ। ਕਿਉਂਕਿ ਇਸ ਭਰਤੀ ਦੇ ਵਿੱਚੋਂ ਬੀਐਡ ਜੋ ਹੈ ਸਿੰਗਲ ਬੈਂਚ ਤੇ ਆਊਟ ਹੋ ਚੁੱਕੀ ਹੈ, ਸਿੰਗਲ ਬੈਂਚ ਤੇ, ਠੀਕ ਹੈ। ਔਰ ਇਸ ਤੋਂ ਬਾਅਦ ਇਹ ਜੇਕਰ ਡਬਲ ਬੈਂਚ ਤੇ ਜਾਂਦੀ ਹੈ, ਠੀਕ ਹੈ, ਡਬਲ ਬੈਂਚ ਤੇ ਜੋ ਕੋਰਟ ਦੇ ਹੁਕਮ ਆਉਣਗੇ ਉਸ ਦੇ ਅਕੋਰਡਿੰਗ ਹੀ ਮੈਂ ਦੱਸਾਂਗਾ, ਮੈਂ ਆਪਣਾ ਕੋਈ ਵੀ ਨਹੀਂ ਦੱਸਦਾ ਰਾਏ, ਠੀਕ ਹੈ। ਸੁਪਰੀਮ ਕੋਰਟ ਦੇ ਵਿੱਚੋਂ ਆਲਰੇਡੀ ਜੋ ਹੈ ਇਹ ਆਊਟ ਹੈ, ਠੀਕ ਹੈ, SC ਦੇ ਵਿੱਚੋਂ। ਲੇਕਿਨ ਡਬਲ ਬੈਂਚ ਤੇ ਜਾਂਦੀ ਹੈ ਤਾਂ ਉਸ ਦਾ ਕੀ ਕੋਰਟ ਦੇ ਆਰਡਰ ਆਉਂਦੇ ਆ, ਉਸ ਅਕੋਰਡਿੰਗ ਹੀ ਗੱਲ ਕਰਾਂਗੇ, ਠੀਕ ਹੈ। ਇਸ ਤੋਂ ਇਲਾਵਾ ਜੋ NIOS ਹੈ ਉਹ ਵੀ ਜੋ ਹੈ ਆਊਟ ਹੈ, ਕਿਉਂਕਿ ਤੁਸੀਂ ਦੇਖਿਆ ਹੋਵੇਗਾ ਜਿੰਨੇ ਵੀ ਕੇਸ ਲੱਗੇ ਸੀ ਇਸ ਭਰਤੀ ਦੇ ਉੱਪਰ ਹੁਣ ਤਿੰਨੋਂ ਦੇ ਤਿੰਨੋਂ ਡਿਸਮਿਸ ਹੋਏ ਆ, ਠੀਕ ਹੈ। ਬੀਐਡ ਹੋਏ, NIOS ਹੋਏ, ਚਾਹੇ ਉਹ ਵਲੰਟੀਅਰ ਹੋਣ, ਠੀਕ ਹੈ। ਵਲੰਟੀਅਰ ਵਾਲਾ ਕੇਸ ਵੀ ਜੋ ਹੈ ਉਹ ਡਿਸਮਿਸ ਹੋਇਆ, ਤਾਂ ਤਿੰਨੋਂ ਜੋ ਹੈ ਉਹ ਆਊਟ ਨੇ। ਤਾਂ ਇਸ ਦਾ ਇਫੈਕਟ ਜੋ ਹੈ ਉਹ ਨਿਰੋਲ ETT ਭਰਤੀ ਦੇ ਉੱਪਰ ਪਏਗਾ, ਜਿਸ ਨਾਲ ਮੈਰਿਟ ਜੋ ਹੈ ਉਹ ਡਾਊਨ ਜਾਏਗੀ, ਠੀਕ ਹੈ। ਕਿੰਨੇ ਕੈਂਡੀਡੇਟ ਸੇਫ ਹੋਣਗੇ, ਕਿੰਨੇ ਨੰਬਰ ਵਾਲਾ ਸੇਫ ਹੋਏਗਾ, ਇਹ ਮੈਂ ਤੁਹਾਨੂੰ ਜੋ ਮੇਨ ਕੈਟਾਗਰੀਜ਼ ਨੇ ਜਿਨ੍ਹਾਂ ਦੇ ਆਲ ਕੈਂਡੀਡੇਟ ਸਿਲੈਕਟ ਹੋਣਗੇ ਉਹ ਮੈਂ ਦੱਸ ਦਿੰਦਾ, ਜਿਸ ਵਿੱਚ ਸਭ ਤੋਂ ਪਹਿਲਾਂ ਫਰੀਡਮ ਫਾਈਟਰ ਜੋ ਹੈ ਇਹ ਆਲ ਕੈਂਡੀਡੇਟ, ਜਿੰਨੇ ਵੀ ਐਕਸ ਸਰਵਿਸਮੈਨ ਨੇ, ਠੀਕ ਹੈ, ਚਾਹੇ ਉਹ ਜਨਰਲ ਹੋਏ, SC MB ਹੋਏ, SC RO ਹੋਏ, BC ਹੋਏ, ਇਹ ਸਾਰੇ ਹੀ ਸੇਫ ਨੇ, ਠੀਕ ਹੈ। ਇਸ ਤੋਂ ਇਲਾਵਾ ਫਿਜ਼ੀਕਲ ਹੈਂਡੀਕੈਪ ਦੇ ਲਗਭਗ ਸਾਰੀਆਂ ਕੈਟਾਗਰੀਜ਼ ਜੋ ਹੈ ਉਹ ਓਲ ਕੈਂਡੀਡੇਟ, ਇੱਕ ਔਰਥੋ ਨੂੰ ਛੱਡ ਕੇ, ਠੀਕ ਹੈ। ਔਰਥੋ ਕੈਂਡੀਡੇਟ ਤੋਂ ਇਲਾਵਾ ਜਿੰਨੀਆਂ ਵੀ ਫਿਜ਼ੀਕਲ ਹੈਂਡੀਕੈਪ ਨੇ, ਮੋਸਟਲੀ ਸਾਰੇ ਕੈਂਡੀਡੇਟ ਜੋ ਹੈ ਉਹ ਲੱਗ ਜਾਂਦੇ ਆ। ਓਕੇ, ਜਿੰਨੇ ਵੀ ਸਪੋਰਟਸ ਵਾਲੇ ਆ, ਇਹ ਸਾਰੇ ਕੈਂਡੀਡੇਟ ਜੋ ਹੈ ਉਹ ਲੱਗ ਜਾਂਦੇ ਆ। ਇਹਨਾਂ ਦੀਆਂ ਸੀਟਾਂ ਜੋ ਹੈ ਉਹ ਖਾਲੀ ਰਹਿ ਜਾਂਦੀਆਂ, ਠੀਕ ਹੈ। ਸੋ ਇਸ ਤੋਂ ਇਲਾਵਾ ਬਾਕੀ ਜੋ ਵੀ ਕੈਟਾਗਰੀ ਬਚੀਆਂ, ਮੇਨ ਕੈਟਾਗਰੀ ਇਹ ਹੈ ਕਿ ਜਨਰਲ, BC, SC RO ਔਰ ਇੱਕ ਕੈਟਾਗਰੀ ਹੋਰ ਹੈ SC M and B। ਇਸ ਕੈਟਾਗਰੀ ਦੇ ਓਲ ਕੈਂਡੀਡੇਟ ਜੋ ਹੈ ਉਹ ਲੱਗਣਗੇ, ਜੇਕਰ ਡਬਲ ਬੈਂਚ ਤੇ ਵੀ ਬੀਐਡ ਆਊਟ ਹੁੰਦੀ ਹੈ ਤਾਂ, ਠੀਕ ਹੈ। ਇਹ SC MB all category ਦੇ ਓਲ ਜੋ ਕੈਂਡੀਡੇਟ ਆ, ਉਹ ਸਾਰੇ ਸਿਲੈਕਟ ਹੋਣਗੇ। ਇਸ ਤੋਂ ਇਲਾਵਾ ਜੋ ਚਾਰ ਕੈਟਾਗਰੀ ਬਚੀਆਂ ਨੇ, ਜਨਰਲ, BC, SC RO, EWS, ਇਹ ਚਾਰ category the with data, with Puri authentic information ਇੱਕ ਅਲੱਗ ਤੋਂ ਵੀਡੀਓ ਬਣਾਈ ਜਾਏਗੀ, ਜੋ ਤੁਹਾਡੇ ਨਾਲ ਜਲਦੀ ਹੀ ਸਾਂਝੀ ਕੀਤੀ ਜਾਏਗੀ। ਫਿਲਹਾਲ ਇਹ ਵੀਡੀਓ ਬਹੁਤ ਲੰਬੀ ਹੋ ਚੁੱਕੀ ਹੈ, 14-15 ਮਿੰਟ ਦੇ ਆਸ-ਪਾਸ ਹੋ ਚੁੱਕੀ ਹੈ। ਤਾਂ ਉਹਨਾਂ ਕੈਟਾਗਰੀ ਦੀ ਜੋ ਹੈ ਕੱਟ ਆਫ ਡਾਊਨ ਜ਼ਰੂਰ ਜਾਏਗੀ, ਮੈਂ ਕਿਉਂਕਿ ਇਸ ਦੇ ਵਿੱਚ ਮੈਂਸ਼ਨ ਕੀਤਾ, ਕੱਟ ਆਫ ਡਾਊਨ ਜਾਏਗੀ ਹਰੇਕ ਕੈਟਾਗਰੀ ਦੇ ਵਿੱਚ। ਕਿੰਨੀ ਜਾਏਗੀ ਔਰ ਕਿੰਨੇ ਕੈਂਡੀਡੇਟ ਸੇਫ ਸਮਝਣ, ਕਿੰਨੇ ਨੰਬਰ ਵਾਲਾ, ਉਹ ਮੈਂ ਇਹਨਾਂ ਚਾਰ ਕੈਟਾਗਰੀ ਬਾਰੇ ਇੱਕ ਅਲੱਗ ਵੀਡੀਓ ਜ਼ਰੂਰ ਬਣਾਵਾਂਗਾ। ਬਾਕੀ ਜੋ ਪ੍ਰੋਸੈਸ ਹੈ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸ ਦਿੱਤਾ ਗਿਆ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ। Thank you so much.